ਸਾਡੇ ਪਿੰਡ ਦੇ ਵਿੱਚ ਸਰਦਾਰ ਖਾਂ ਸੀਗਾ।
ਠੀਕ ਹੈ ਜੀ।
ਸਾਡੇ ਪੱਖ 'ਚ ਮਾਰਨ ਆਉਂਦੇ ਸੀਗੇ ਤੇ ਉਹਨੇ ਨੇੜੇ ਨਹੀਂ ਆਉਣ ਦਿੱਤੇ ਵੀ ਨਹੀਂ ਬੰਦੇ ਸਾਡੇ ਹੈ।
ਅੱਛਾ ਜੀ। ਠੀਕ ਹੈ। ਠੀਕ ਹੈ, ਵੀ ਇੰਨਾ ਮਤਲਬ ਉਹ ਬਰੇ ਸੀ ਤੁਹਾਡੇ ਨਾਲ।
ਹਾਂ ਹਾਂ
ਹਾਂ ਵੀ ਮਿੱਤਰੋ, ਇਹ ਸਾਡਾ ਦੋਸਤ ਆ ਪ੍ਰਗਟ ਸਿੰਘ, ਇਹ ਨਾ ਪਾਕਿਸਤਾਨ ਗਾਣੇ ਵੱਜਦੇ ਆ। ਮੈਨੂੰ ਪੁੱਛਣ ਲੱਗ ਗਿਆ ਯਾਰ ਵੀ ਤੁਹਾਨੂੰ ਇਹ ਹੱਲ ਪੈਂਦੀ ਹੈ ਕਿ ਜਾਂ ਮੰਨ ਲਾ ਤੁਸੀਂ ਸੱਚੀ ਪਾਕਿਸਤਾਨ ਚੋਂ ਆਏ ਆ? ਤੇ ਫਿਰ ਇਹਨੇ ਦੱਸਿਆ ਵੀ ਐਂ ਕਰਕੇ ਅਸੀਂ ਪਾਕਿਸਤਾਨ ਚੋਂ ਆਏ ਆ ਤੇ ਇਹ ਇਹਨਾਂ ਦੇ ਤਾਇਆ ਜੀ ਹੈ। ਤੇ ਬਾਕੀ ਆਪਾਂ ਤਾਏ ਨਾਲ ਗੱਲ ਕਰਦੇ ਆ ਵੀ ਉਹ ਵੇਲੇ ਦਾ ਵਾਰਤਾਲਾਪ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਤਾਇਆ ਜੀ ਪਾਕਿਸਤਾਨ 'ਚ ਸੀਗੇ, ਹਨਾ ਤਾਇਆ ਜੀ?
ਹਾਂਜੀ।
ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਤਾਇਆ ਜੀ, ਤੁਹਾਡਾ ਨਾਮ ਕੀ ਆ?
ਜਗਤਾਰ ਸਿੰਘ ਆ ਜੀ।
ਜਗਤਾਰ ਸਿੰਘ, ਠੀਕ ਹੈ। ਤੇ ਉਦੋਂ ਤੁਹਾਡੀ ਉਮਰ ਕਿੰਨੀ ਸੀਗੀ?
ਉਹਦਾ ਬਾਰਾਂ ਤੇਰਾਂ ਸਾਲ ਸੀ, ਮੈਨੂੰ ਸਾਰੀ ਸੁਰਤ ਆ ਉਦੋਂ।
ਸਾਰੀ ਸੁਰਤ ਸੀ ਤੁਹਾਨੂੰ?
ਹਾਂ, ਆਂਢ ਗੁਆਂਢ ਦੀ ਵੀ, ਹਾਂ।
ਤੁਸੀਂ ਮਤਲਬ ਉਦੋਂ ਪਾਕਿਸਤਾਨ ਦੇ ਵਿੱਚ ਰਹਿੰਦੇ ਸੀ?
ਰਹਿੰਦੇ ਸੀਗੇ।
ਠੀਕ ਹੈ। ਤੇ ਵੰਡ ਵੇਲੇ ਮਤਲਬ ਤੁਹਾਨੂੰ ਪੂਰੀ ਸੁਰਤ ਆ, ਤੁਹਾਨੂੰ ਪਤਾ ਲੱਗਿਆ ਵੀ ਕੀ ਜੋ ਰੌਲਾ ਪਿਆ ਮਤਲਬ, ਹਨਾ?
ਹਾਂਜੀ। ਹਾਂ, ਰੌਲਾ ਪਿਆ। ਸਾਡੇ ਪਿੰਡ ਦੇ ਵਿੱਚ ਸਰਦਾਰ ਖਾਂ ਸੀਗਾ।
ਠੀਕ ਹੈ ਜੀ।
ਸਾਡੇ ਪੱਖ 'ਚ ਮਾਰਨ ਆਉਂਦੇ ਸੀਗੇ ਤੇ ਉਹਨੇ ਨੇੜੇ ਨਹੀਂ ਆਉਣ ਦਿੱਤੇ ਵੀ ਨਹੀਂ ਬੰਦੇ ਸਾਡੇ ਹੈ।
ਅੱਛਾ ਜੀ। ਠੀਕ ਹੈ। ਠੀਕ ਹੈ, ਵੀ ਇੰਨਾ ਮਤਲਬ ਉਹ ਬਰੇ ਸੀ ਤੁਹਾਡੇ ਨਾਲ।
ਹਾਂ ਹਾਂ।
ਪੁਰਾਣੇ ਬਾਕੀ ਪਰਿਵਾਰ ਆ, ਗੁਆਂਢ ਮੱਥਾ ਬਹੁਤ ਬੜੇ ਲੋਕਾਂ ਦੇ ਵਿੱਚ ਸੀਗਾ, ਹਨਾ?
ਹਾਂ, ਮੋ ਉਹ ਪਿੰਡ ਦੇ ਵਿੱਚ ਹੁੰਦਾ ਹੀ ਹੈ ਜੀ।
ਠੀਕ ਆ। ਤੁਹਾਡੇ ਅ, ਪਿੰਡ ਦਾ ਨਾਮ ਕੀ ਸੀ?
ਹਾਂਜੀ।
ਪਿੰਡ ਦਾ ਨਾਮ ਕੀ ਸੀ?
ਉਹਨਾਂ ਦਾ ਬਹਾਦਰਾ ਸੀ, ਦੋ ਸੌ ਸੀ ਬਹਾਦਰੇ ਵਾਲਾ ਹੁੰਦਾ ਸੀ।
ਬਹਾਦਰੇ ਵਾਲਾ।
ਹਾਂ, ਉਹ ਨੰਬਰਾਂ ਤੇ ਪਿੰਡ ਸੀਗਾ।
ਬਹਾਦਰੇ ਵਾਲਾ ਦੋ ਸੌ ਤੀਹ।
ਦੋ ਸੌ ਤੀਹ ਬਹਾਦਰੇ ਵਾਲਾ ਸੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਤੁਹਾਡਾ ਉੱਥੇ?
ਜ਼ਿਲ੍ਹਾ ਲਾਇਲਪੁਰ, ਤਹਿਸੀਲ ਸਮੁੰਦਰੀ, ਥਾਣਾ ਹਾਂ, ਥਾਣਾ ਸਤਿਆਣਾ ਤੇ ਤੇ, ਆ।
ਤਹਿਸੀਲ ਸਮੁੰਦਰੀ, ਜ਼ਿਲ੍ਹਾ ਲਾਇਲਪੁਰ। ਠੀਕ ਹੈ। ਉਦੋਂ ਤੁਸੀਂ ਫਿਰ ਪੜ੍ਹਦੇ ਸੀ ਬਾਬਾ?
ਮੈਂ ਪੜ੍ਹਿਆ ਨੀ ਗਾ, ਮੈਂ ਉਦੋਂ ਪੜ੍ਹਾਈ ਸੀ ਘੱਟ ਦਾ ਖਿਆਲ ਸੀਗਾ।
ਮਤਲਬ ਤੁਸੀਂ ਉਹ ਚੀਜ਼ ਦਾ ਵਾਰਤਾਲਾਪ ਸਾਰਾ ਉਹਦਾ ਸਾਹਮਣੇ ਦੇਖਿਆ ਹੈ?
ਹੈਂ?
ਵੀ ਸਾਹਮਣੇ ਦੇਖਿਆ ਜਿਹੜਾ ਤੁਸੀਂ ਰੌਲਾ ਰੱਪਾ ਪੈ ਰਿਹਾ ਜਦੋਂ।
ਹਾਂ।
ਠੀਕ ਹੈ ਜੀ। ਫਿਰ ਤੁਹਾਡੇ ਨਾਲ ਕਿਵੇਂ ਕਿਵੇਂ ਬੀਤਿਆ ਜੀ?
ਬੀਤੀ ਬਸ ਰੌਲਾ ਪੈ ਗਿਆ ਜਦੋਂ ਤੇ ਸਾਨੂੰ ਆਉਂਦੇ ਸੀ ਕਾਫਲੇ ਮਾਰਨ।
ਠੀਕ ਹੈ ਜੀ। ਅੱਛਾ ਜੀ।
ਸਾਡਾ ਪਿੰਡ ਬਹੁਤ ਚੰਗਾ ਸੀਗਾ।
ਠੀਕ ਹੈ।
ਕਹਿੰਦਾ ਸੀ ਮਾਰ ਨਹੀਂ ਦੇਣਾ।
ਠੀਕ ਹੈ।
ਸਾਡੇ ਨੇੜੇ ਨਹੀਂ ਆਉਣ ਦਿੱਤਾ ਕਿਸੇ ਨੂੰ ਵੀ।
ਠੀਕ ਹੈ ਜੀ।
ਉਧਰ ਜਦੋਂ ਬਾਜ ਨਹੀਂ ਸੀ ਮਾਰਦੇ, ਕੂ ਬੂ ਕਰਦੇ ਸੀ।
ਓ ਠੀਕ ਹੈ।
ਜਦੋਂ ਕੂ ਬੂ ਕਰਤੀ ਤੇ ਸਾਰੇ ਇਕੱਠੇ ਹੋ ਜਾਂਦੇ ਸੀ।
ਠੀਕ ਹੈ ਜੀ। ਤੁਹਾਡਾ ਗੁਆਂਢ ਸਾਰਾ ਇਕੱਠਾ ਹੋ ਜਾਂਦਾ ਸੀਗਾ।
ਹਾਂ, ਆਂਢ ਗੁਆਂਢ ਹੋਰ ਪਿੰਡ ਦੇ ਵੀ ਆ ਜਾਂਦੇ ਸੀ ਜਿੱਥੇ ਤੇ ਆਵਾਜ਼ ਸੁਣਦੇ ਸੀ।
ਠੀਕ ਹੈ ਜੀ।
ਹੂੰ।
ਠੀਕ ਹੈ ਜੀ। ਤੇ ਤੁਹਾਡ
ਹੋਰ ਆਂਢ ਗੁਆਂਢ ਫਿਰ ਜਿਨ੍ਹਾਂ ਦੇ ਤੁਸੀਂ ਵਿੱਚ ਰਹਿੰਦੇ ਸੀ, ਉਹਨਾਂ ਦੇ ਕੀ ਕੀ ਨਾਂ ਸੀ?
ਹਾਂ ਹਾਂ। ਨਾ ਸੀ ਇੱਕ ਮੁ- ਮਕਲੂਬੀ ਖਾਂ ਸੀਗਾ, ਮਾਛੀ ਵੱਜਦੇ ਸੀਗੇ।
ਅੱਛਾ ਜੀ।
ਅੱਛਾ।
ਤੇ ਉਹਨਾਂ ਦਾ ਸਾਡਾ ਬਾੜ ਨੂੰ ਸਾਹਮਣਾ ਬਾਹਰ ਐ ਸੀਗਾ।
ਠੀਕ ਹੈ।
ਤੇ ਉਹਨਾਂ ਦੀ ਕੁੜੀ ਦਾਣੇ ਭੱਠੀ ਪਾਈ ਵੀ ਸੀ ਉਹਨਾਂ ਦੀ, ਅਹ ਉਹ ਭੱਠੀ ਤੇ ਦਾਣੇ ਪਾਉਂਦੀ ਹੁੰਦੀ ਸੀ, ਉਹਦਾ ਨਾਂ ਸੀ ਨੂਰਾ।
ਅੱਛਾ। ਨੂਰਾਂ।
ਨੂਰਾ।
ਠੀਕ ਹੈ। ਤੁਹਾਡੇ ਪਿੰਡ ਤੋਂ ਸੀ, ਮਤਲਬ ਤੁਹਾਡੇ ਗੁਆਂਢੀ ਸੀਗੇ।
ਹਾਂ, ਗੁਆਂਢੀ ਸੀਗੇ। ਹੂੰ।
ਠੀਕ ਹੈ।
ਤੇ ਉੱਥੇ ਗੁਆਂਢ ਇੱਕ ਖਾਨਾ ਨਾਈ ਸੀਗਾ, ਉਹ
ਹੋਰ ਕੌਣ ਕੌਣ ਸੀ ਤੁਹਾਡੇ ਨਾਮ ਦੇ ਯਾਦ?
ਠੀਕ ਹੈ।
ਖਾਨਾ ਨਾਈ ਸੀ, ਉਹ ਸਾਡਾ ਗੁਆਂਢੀ ਸੀ ਇੱਕ ਉਹ।
ਓਕੇ। ਠੀਕ
ਅੱਛਾ ਜੀ।
ਉਹ ਤਰਕੋਣੀ ਤੇ ਸੀ, ਐਂ ਜਿਵੇਂ ਐਂ ਤਰਕੋਣੀ ਐਂ ਉਹਦਾ ਘਰ ਸੀ ਤੇ ਇੱਕ ਐਂ ਸੜਕ ਮੁੜਦੀ ਸੀ ਤੇ ਇੱਧਰ ਸਾਡੇ ਘਰ ਆ ਜਾਂਦੇ ਸੀ।
ਠੀਕ ਹੈ। ਠੀਕ ਹੈ। ਹੋਰ ਆਂਢੀ ਗੁਆਂਢੀ ਦਾ ਨਾਂ ਯਾਦ ਹੋਵੇ ਕਿਸੇ ਦਾ?
ਹੋਰ ਮੁਸਲਮਾਨ ਸੀਗਾ, ਖਰਾਸ ਚੱਲਦਾ ਸੀਗਾ, ਉਹ ਚੱਕੀਆਂ ਚੁੱਕੀਆਂ ਜਾਂ ਤਾਂ ਬੁੜੀਆਂ ਹੱਥਾਂ ਤੇ ਪੀਂਹਦੀਆਂ ਸੀਗੀਆਂ।
ਠੀਕ ਹੈ। ਠੀਕ ਹੈ।
ਤੇ ਉਹ ਖਰਾਸ ਚੱਲਦਾ ਸੀ, ਉਹਦਾ ਨਾਂ ਸੀਗਾ ਕਰੀਮ ਖਾਂ।
ਕਰੀਮ ਖਾਨ।
ਹਾਂ, ਕਰੀਮ ਖਾਂ ਸੀ ਉਹ।
ਠੀਕ ਹੈ।
ਉਹ ਬਲਦ ਜੋੜ ਲੈਣੇ ਤੇ ਖਰਾਸ ਨਾਲ ਆਟਾ ਪੀਹਣਾ ਨੇ।
ਠੀਕ ਹੈ। ਤੇ ਤੁਹਾਡੇ ਫਿਰ ਬਾਬਾ ਤਾਂ ਜਿਹੜੇ ਬਚਪਨ ਦੇ ਸਾਥੀ ਸੀ ਤੁਹਾਡੇ ਨਾਲ ਜਿਹੜੇ ਖੇਡਦੇ ਹੁੰਦੇ, ਉਹਨਾਂ ਦੇ ਨਾਮ ਯਾਦ ਆ?
ਨਾ ਤਾਂ ਹੁਣ ਸਾਡੇ ਆਪ ਦੇ ਮੁੰਡੇ ਸੀਗੇ,
ਕੀ ਕੀ ਨਾਮ ਸੀ ਉਹਨਾਂ ਦੇ?
ਅ- ਅਮਰ ਅਮਰ ਸਿੰਘ ਸੀਗਾ ਤੇ ਮੁਖਤਿਆਰ ਸਿੰਘ ਸੀਗਾ, ਜਰਨੈਲ ਕਰਨੈਲ ਸਿੰਘ ਸੀ।
ਠੀਕ ਹੈ। ਠੀਕ ਹੈ।
ਹਾਂ, ਸਾਡੇ ਆਪ ਦੇ ਮੁੰਡੇ ਚਾਚੇ ਤਾਇਆਂ ਦੇ ਸਾਰੇ।
ਠੀਕ ਹੈ।
ਹਾਂ
ਨਹੀਂ, ਅੱਜ ਉਧਰ ਵੀ ਕੋਈ ਰਹਿੰਦੇ ਆ ਜੀ?
ਹੈਂ?
ਉਧਰ ਵੀ ਕੋਈ ਅੱਜ ਰਹਿੰਦੇ ਆ ਤੁਹਾਡੇ ਚੋਂ ਕਿ ਮਤਲਬ ਸਾਰੇ ਤੁਸੀਂ ਇੱਧਰ ਹੀ ਆ ਗਏ ਸੀ?
ਸਾਰੇ ਆ ਗਏ।
ਸਾਰੇ ਇੱਧਰ ਆ ਗਏ ਸੀਗੇ?
ਹਾਂ।
ਠੀਕ ਹੈ ਜੀ।
ਤੁਸੀਂ ਫਿਰ ਮਤਲਬ ਤੁਹਾਡੇ ਆਉਣ ਦਾ ਕਿਵੇਂ, ਮਤਲਬ ਕਿ ਕਾਹਦੇ ਤੇ ਆਏ ਤੁਸੀਂ ਉਧਰੋਂ?
ਉਦੋਂ ਜਦੋਂ ਰੌਲਾ ਪੈ ਗਿਆ ਤੇ ਸਾਨੂੰ ਨਾ ਪਿੰਡ ਨੇ ਟਰੱਕ ਮੰਗਾ ਲਏ ਅੰਮ੍ਰਿਤਸਰੋਂ, ਬਾਰਡਰ ਤੋਂ ਮੰਗਾ ਕੇ ਟਰੱਕ ਦੋ ਤੇ ਉੱਤੇ ਗਨਮੈਨ ਖੜੇ ਸੀ ਦੋ ਦੋ, ਤੇ ਸਾਨੂੰ ਉਹਨਾਂ ਚੜ੍ਹਾ ਕੇ ਸਾਰਾ ਸਮਾਨ, ਪਸ਼ੂ ਤਾਂ ਪਹਿਲਾਂ ਹੀ ਚਲਾ ਚਲੂ ਤੇ ਤੇ ਪਸ਼ੂ ਕਿੱਧਰ ਜਾਣੇ ਸੀਗੇ, ਮਹਿੰਗੇ ਸਸਤੇ ਕਰਕੇ ਫੜਾ ਜਾਂਦੇ।
ਅੱਛਾ। ਠੀਕ ਹੈ। ਅੱਛਾ। ਠੀਕ ਹੈ।
ਹਾਂ ਤੇ ਹਾਂ ਹਾਂ ਤੇ ਫਿਰ ਟਰੱਕ ਮੰਗਾ ਲਿਆ ਅੰਮ੍ਰਿਤਸਰੋਂ ਬਾਰਡਰ ਤੋਂ।
ਹੋਰ ਮਤਲਬ ਮਿੱਟੀ ਦੇ ਭਾਈ ਸੱਟਿਆ ਨੇ ਉਹ ਤਾਂ ਬਸ। ਠੀਕ ਹੈ।
ਉਹ ਫਿਰ ਸਾਨੂੰ ਜਦੋਂ ਬਾਰਡਰ ਪਾਸ ਕਰਤਾ ਤੇ ਤਾਰਤਾ ਉਹਨਾਂ ਨੇ।
ਓਕੇ। ਠੀਕ ਹੈ ਜੀ।
ਕਹਿੰਦੇ ਭਾਈ ਤੁਸੀਂ ਜਿੱਥੇ ਵੀ ਤੁਹਾਡੀ ਰਿਹਾਇਸ਼ ਆ, ਕੋਈ ਜਾਣ ਪਛਾਣ ਆ ਪਹਿਲਾਂ ਦੀ, ਤੁਸੀਂ ਜਾ ਸਕਦੇ ਹੋ, ਜਿੱਥੇ ਮਰਜ਼ੀ ਜਾਓ।
ਅੱਛਾ, ਫਿਰ ਆਪਾਂ ਮਹਾਰਾਜ ਆ ਕੇ ਐਂ ਬੈਠੇ ਆਂ ਤਾਂ।
ਸਾਡਾ ਪਿੱਛਾ, ਅਸਲ ਪਿੱਛਾ ਸਾਡਾ ਦਿੱਖਾਂ ਦਾ ਪਹਿਲਾਂ।
ਦੇਖਾਂ ਲੱਗੇ ਜਿਹੜਾ ਰਾਮਪੁਰੇ, ਰਾਮਪੁਰੇ ਦੇ ਪਰਲੇ ਪਾਸੇ ਡੈਕ ਇੱਧਰ
ਹਾਂ, ਦਿੱਖਾ ਗੁਲਾਬੂ ਕੀ ਮੰਡੀ ਕੋਲ।
ਗੁਲਾਬੋ ਕੀ ਮੰਡੀ ਦੇ ਪਰਲੇ ਪਾਸੇ।
ਹਾਂ, ਅਸਲ ਸਾਡਾ ਪਿੱਛਾ ਉਹ ਦਿੱਖਾਂ ਦਾ ਸੀਗਾ, ਉੱਥੇ ਸਾਡੀ ਜ਼ਮੀਨ ਵੀ ਸੀਗੀ।
ਠੀਕ ਹੈ ਜੀ। ਠੀਕ ਹੈ।
ਹਾਂ, ਪਿੱਛੇ ਬਹੁਤ
ਪਹਿਲਾਂ ਤੁਸੀਂ ਫਿਰ ਡੈਕ ਆਏ ਸੀ ਕਿ ਮਹਾਰਾਜ ਆ ਗਏ ਸੀ ਪਹਿਲਾਂ?
ਨਾ ਅਸੀਂ ਦਿੱਖ ਵੀ ਗਏ, ਉੱਥੇ ਬਾਜਰੇ ਬੂਜਰੇ ਖਾਂਦੇ ਕੋਈ ਕੁਛ, ਉੱਥੇ ਸਾਨੂੰ ਤਾਂ ਅੰਦਰ ਝੱਲਿਆ ਨਹੀਂ ਗਿਆ।
ਠੀਕ ਹੈ। ਠੀਕ ਹੈ।
ਅਸੀਂ ਤਾਂ ਅਸੀਂ ਆਖਿਆ ਵੀ ਚੱਲ ਜਾਂਦੇ ਹਾਂ। ਸਾਨੂੰ ਫਿਰ ਕਹਿੰਦੇ, ਕੋਈ ਕਹਿੰਦੇ ਫਲਾਣੇ ਥਾਂ ਵਗ ਜਾਓ, ਫਲਾਣੇ ਥਾਂ ਵਗ ਜਾਓ, ਅਸੀਂ ਨਹੀਂ। ਫਿਰ ਸਾਡੇ ਮੇਰੇ ਮਾਮੇ ਹੁਣੀ ਸੀ ਇੱਥੋਂ ਦੇ, ਹਾਂ, ਨਾਨਕੇ ਮੇਰੇ ਤੇ ਗੁਰਦਿਆਲ, ਨਿਹਾਲ, ਹਰਦਿਆਲ ਇਹ ਸੀਗੇ।
ਮਹਾਰਾਜ ਤੇਰੇ ਨਾਨਕੇ ਆ ਮਹਾਰਾਜ ਤੁਹਾਡੇ। ਠੀਕ ਹੈ। ਠੀਕ ਹੈ। ਨਹੀਂ ਫਿਰ ਜਦੋਂ ਤੁਸੀਂ ਜਿਹੜੀ ਤੁਹਾਡੀ ਦਿੱਖ ਜ਼ਮੀਨ ਸੀ ਫਿਰ ਤੁਹਾਨੂੰ ਮਿਲੀ ਨਹੀਂ ਉਹ?
ਨਾ ਅਸੀਂ ਗੌਰ ਹੀ ਨਹੀਂ ਕੀਤੀ।
ਅੱਛਾ, ਗੌਰ ਨਹੀਂ ਕਰੀ। ਪਰ ਤੁਸੀਂ ਉਧਰੋਂ ਮਸਾਂ ਬਚਾ ਕੇ ਜਾਨਾਂ ਬਚਾ ਕੇ ਆਏ ਸੀ ਹਨਾ?
ਹਾਂ, ਉਹ ਕਹਿ
ਤੇ ਉਧਰੋਂ ਫਿਰ ਟਰੱਕ ਤੇ ਤੁਸੀਂ ਸਮਾਨ ਸਮੂਨ ਲੱਦ ਕੇ ਲਿਆਏ ਆਪਦਾ ਕਿ ਭੱਥਾ ਆਪਦਾ ਖਜ਼ਾਨਾ ਬਚਾ ਕੇ ਭੱਜੇ?
ਨਾ ਜੀ, ਜਿੰਨਾ ਕੁ ਲੱਦਿਆ ਗਿਆ ਆਪਦਾ ਲੀੜਾ ਕੱਪੜਾ ਭਾਂਡੇ ਬਸ ਉਹਨਾਂ ਕੀ ਸੀ, ਹੋਰ ਤਾਂ ਕੀ ਟਰੱਕ ਦੇ ਤਾਂ ਮੈਸਾਂ ਥੋੜ੍ਹਾ।
ਤੇ ਫਿਰ ਤਲਾਸੀ ਨਹੀਂ ਹੋਈ ਰਾਹ 'ਚ ਟਰੱਕਾਂ ਦਾ?
ਹੈਂ?
ਟਰੱਕਾਂ ਦੀ ਤਲਾਸੀ ਤਾਂ ਨਹੀਂ ਹੋਈ ਰਾਹ 'ਚ?
ਨਾ, ਕਿਸੇ ਨੇ ਉੱਥੇ ਪੁਲਿਸ ਖੜੀ ਸੀਗੀ, ਗਨਮੈਨ ਖੜੇ ਸੀਗੇ।
ਠੀਕ ਹੈ।
ਹਾਂ, ਆਹ ਭੁਆ ਵਾਲੇ ਸਰਕਾਰੀ।
ਠੀਕ ਹੈ।
ਹੂੰ।
ਤੇ ਉੱਥੇ ਤੁਹਾਡੇ ਪਿੰਡ ਦੇ ਆਸੇ-ਪਾਸੇ ਦੇ ਹੋਰ ਪਿੰਡਾਂ ਦੇ ਕੋਈ ਤੁਹਾਨੂੰ ਨਾਮ ਪਤਾ ਜੀ?
ਨਾ ਮੇਰੇ ਹੁਣ ਕੋਈ ਯਾਦ ਨਹੀਂ ਗਾ।
ਕੋਈ ਇੱਕ ਅੱਧੇ ਪਿੰਡ ਦਾ ਨਾਂ ਯਾਦ ਹੋਏ ਜਿਹੜਾ ਤੁਹਾਡੇ ਨਾਲ ਪਿੰਡ ਸੀ ਉੱਥੇ?
ਆਸੇ-ਪਾਸੇ ਪਿੰਡਾਂ ਦੇ ਜਿਹੜੇ ਕੋਈ ਪਿੰਡ ਜਾਂ ਕੋਈ ਸ਼ਹਿਰ?
ਸ਼ਹਿਰ ਤਾਂ ਸਾਡਾ ਉੱਥੇ ਕੋਈ ਨੇੜੇ ਨਹੀਂ ਸੀ ਲੱਗਦਾ। ਝੋ ਝੋਕ ਦਿੱਤੇ ਦਾ ਸਟੇਸ਼ਨ ਸੀਗਾ,
ਕਿਹਦਾ?
ਕਾਹਦਾ ਜੀ?
ਕਿਹੜੀ ਥਾਂ?
ਝੋਕ ਦਿੱਤਾ,
ਝੋਕ ਦਿੱਤਾ।
ਚੋਕ ਦਿੱਤਾ
ਝੋਕ ਦਿੱਤਾ।
ਝੋਕ ਦਿੱਤੇ ਦਾ ਸਟੇਸ਼ਨ ਸੀਗਾ।
ਟੇਸਣ, ਚੋਕ ਦਿੱਤਾ ਮਤਲਬ ਸ਼ਹਿਰ ਸੀ ਜਾਂ ਪਿੰਡ ਸੀ ਇਹ?
ਉਹ ਪਾਇਆ ਨਹੀਂ ਅਸੀਂ ਉੱਧਰ ਜਾਇਆ ਨਹੀਂ ਗਿਆ ਕਿ ਮੈਂ ਹਾਂ, ਸਟੇਸ਼ਨ ਸੀ ਵੀ ਐ ਇੰਨੀ ਕੁ ਵਾਰ ਸੀ ਜਿਵੇਂ ਆਪਣੀ ਡੱਗੀ ਹੋਵੇ, ਇੰਨੀ ਕੁ ਵਾਰ ਤੁਰਨਾ ਪੈਂਦਾ।
ਬਸ ਟੇਸਣ ਸੀ। ਠੀਕ ਆ ਉੱਥੇ। ਠੀਕ ਹੈ। ਤਿੰਨ ਚਾਰ ਕਿਲੋਮੀਟਰ ਸੀ ਮੰਨ ਲਾ। ਠੀਕ ਹੈ। ਵੀ ਫਿਰ ਉੱਥੇ ਖੇਤੀਬਾੜੀ ਕਰਦੇ ਸੀ ਉੱਥੇ ਕਿ ਹੋਰ ਕੰਮ ਕਰਦੇ ਸੀ ਉੱਥੇ?
ਹਾਂਜੀ, ਉੱਥੇ ਸਾਨੂੰ ਦਿੱਤਾ ਸੀਗਾ ਦੁੱਲਾ, ਜਦੋਂ ਦੁੱਲੇ ਦੀ ਬਾਰ ਬਣੀ ਨਾ, ਉਦੋਂ ਸਾਡੇ ਬਜ਼ੁਰਗ ਚਲੇ ਸੀ ਵੀ ਉਧਰ ਕੰਮ ਬਹੁਤ ਹੈਗਾ।
ਹਾਂਜੀ। ਓਕੇ।
ਅਸੀਂ ਉੱਥੇ ਚਲੇ ਗਏ, ਆ ਗਏ ਇੱਧਰ। ਸਾਨੂੰ ਥੋੜ੍ਹੀ ਥੋੜ੍ਹੀ ਜ਼ਮੀਨ ਦਿੱਤੀ ਉਹਨਾਂ ਨੇ।
ਵਾਹੁਣ ਵਾਸਤੇ।
ਹਾਂ, ਉਹ ਕੰਮੀਆਂ ਵਾਲੀ ਵੱਜਦੀ ਸੀ ਜ਼ਮੀਨ, ਉਹ ਕੰਮੀਆਂ ਵਾਲੀ ਵੱਜਦੀ ਆ, ਕੰਮੀਆਂ ਵਾਲੀ ਜ਼ਮੀਨ।
ਠੀਕ ਹੈ। ਠੀਕ ਹੈ। ਤੁਹਾਡੇ ਪਿੰਡ ਦੇ ਲਾਗੇ ਸੀ ਇਹ?
ਹਾਂ, ਨੇੜੇ ਸੀ।
ਉਹ ਫਿਰ ਕੀ ਬੀਜਦੇ ਸੀ ਉਦੋਂ ਖੇਤੀ 'ਚ?
ਹਾਂਜੀ,
ਉਹ ਖੇਤੀ 'ਚ ਪਹਿਲਾਂ ਕੀ ਬੀਜਦੇ ਹੁੰਦਾ? ਕਣਕ, ਆਪਣੇ ਝੋਨਾ ਚੱਲਦਾ, ਉਹ ਪਹਿਲਾਂ ਕੀ ਚੱਲਦਾ ਸੀ?
ਕਣਕ ਬਹੁਤ, ਝੋਨਾ ਝੋਨਾ ਕਿਥੇ, ਕਣਕ ਕਣਕ ਹੁੰਦੀ ਸੀ, ਦੇਸੀ ਕਣਕ ਆ ਏਡੀ ਏਡੀ ਵਧੀਆ।
ਠੀਕ ਹੈ, ਬਿਨਾਂ ਰੇਹਾਂ ਸਪਰੇਹਾਂ ਵਾਲੀ ਹੈ ਨਾ?
ਹੂੰ ਹਾਂ, ਕਮਾਦ ਹੁੰਦੇ ਬਹੁਤ।
ਠੀਕ ਹੈ।
ਹੂੰ ਤੇ ਉਧਰ ਫਸਲ ਕੱਖ ਪੱਠਾ ਜਿਹੜਾ ਮਾੜਾ ਮੋਟਾ, ਬਾਕੀ ਉਧਰ ਗੋਂਗਲੂ ਹੁੰਦੇ, ਆਪਾਂ ਸਲਗ ਮੰਗਾਉਂਦੇ ਹਾਂ, ਉਧਰ ਗੋਂਗਲੂ ਐਡੇ ਐਡੇ ਹੁੰਦੇ, ਵੱਢ ਕੇ ਟੋਕਿਆਂ ਨਾਲ ਭਰ ਕੇ ਬੱਠਾ ਟੋਕਰੇ ਤੇ ਪਸ਼ੂਆਂ ਮੂਹਰੇ ਸੁੱਟ ਦੇਣਾ।
ਹਾਂਜੀ। ਠੀਕ ਹੈ।
ਚੱਬੀ
ਕੋਈ ਤੁਹਾਡੇ ਨੇੜੇ ਤੇ ਦੁਕਾਨਾਂ ਵੀ ਹੋਣਗੀਆਂ ਉੱਥੇ, ਜਿਵੇਂ ਬਾਈ ਕੋਈ ਬਾਣੀਆਂ ਭਾਈਚਾਰੇ ਜਾਂ ਕੋਈ ਹੋਰ ਦੁਕਾਨਾਂ ਹੋਣਗੀਆਂ ਸੌਦੇ ਪੱਤੇ ਵਾਲੀਆਂ, ਉਹਨਾਂ ਨਾਂ ਨਹੀਂ ਯਾਰ ਕਿਸੇ ਦਾ?
ਹੁਣ ਮੇਰਾ ਨਾਂ ਨਹੀਂ ਯਾਦ।
ਜਾਂ ਜਦੋਂ ਤੁਸੀਂ ਸਮਾਨ ਸਮੂਨ ਲੈ ਕੇ ਆਉਂਦੇ ਹੋਵੋਗੇ ਨੇੜੇ ਤੇੜੇ ਦੁਕਾਨ ਤੋਂ ਸੌਦਾ ਪੱਤਾ ਜਾਂ ਕੋਈ ਹਾਂ ਨਹੀਂ ਆਪਾਂ ਮਿਰਚ ਮਸਾਲਾ ਹੋ ਗਿਆ ਇਹ
ਉਹ ਮੈਂ ਤਾਂ ਨਾ, ਮੈਂ ਤਾਂ ਸਾਡੇ ਬੱਜੇ ਹੀ ਜਾਂਦੇ ਸੀ ਅਸੀਂ ਤਾਂ ਕਹਾਂ
ਜਾਂ ਭੱਠੀ ਦੇ ਦਾਣੇ ਦੋਣੇ ਬਣਾਉਂਦੇ ਸੀ, ਭੱਠੀ ਵਾਲੀ ਬੁੜੀ ਦਾ ਨਾਂ ਯਾਦ ਹੋਵੇ ਉਹਦਾ?
ਆਹ ਨੂਰਾਂ ਸੀ ਉਹਨਾਂ
ਨੂਰਾਂ। ਠੀਕ ਹੈ, ਨੂਰਾਂ ਸੀਗੀ।
ਉਸ ਤੋਂ ਬਾਅਦ ਗਏ ਕਿਤੇ ਤੁਸੀਂ?
ਮਾਛੀਆਂ ਦੀ, ਮਾਛੀਆਂ ਦੀ ਕੁੜੀ ਸੀਗੀ, ਮਾਛੀ ਸੀਗੇ,
ਤੇ ਮਾਛੀਆਂ ਦੀ ਕੁੜੀ ਸੀ। ਜੇ ਮਾਛੀ ਕਿਵੇਂ ਵੱਜਦਾ, ਕੀ ਹੁੰਦੇ ਮਾਛੀ?
ਮਾਛੀ ਮੁਸਲਮਾਨ, ਉਹ ਵੀ ਮੁਸਲਮਾਨ ਹੁੰਦੇ ਆ।
ਅੱਛਾ ਅੱਛਾ, ਉਹਨਾਂ ਦੀ ਬਰਾਦਰੀ ਹੋ ਗਈ।
ਆ ਬਿਆਸ ਦੀ ਅੱਡੋ ਅੱਡੀ ਆ।
ਠੀਕ ਹੈ।
ਤੇ ਬਾਬਾ ਜੀ ਉਸ ਤੋਂ ਬਾਅਦ ਤੁਸੀਂ ਗਏ ਨਹੀਂ ਕਿਤੇ ਦੁਬਾਰੇ ਉੱਥੇ ਪਾਕਿਸਤਾਨ ਆਉਣ ਤੋਂ ਬਾਅਦ ਕਦੇ ਵੀ ਨਹੀਂ ਗਏ?
ਨਾ ਨਾ।
ਅੱਛਾ।
ਤੇ ਜੇ ਹੁਣ ਤੁਹਾਨੂੰ ਮੰਨ ਲਾ ਕੋਈ ਇਜਾਜ਼ਤ ਮਿਲ ਜੇ ਕਿਸੇ ਸਰਕਾਰ ਵੱਲੋਂ ਜਾਂ ਕੋਈ ਤੁਹਾਨੂੰ ਕੋਈ ਮਿੱਤਰ ਪਿਆਰਾ ਲੈ ਕੇ ਜਾਵੇ, ਜਾ ਵੜੋਗੇ?
ਜਾ ਸਕਦਾ ਮੈਂ।
ਪਛਾਣ ਲੇਗਾ ਪਿੰਡ ਆਪਦਾ?
ਹਾਂ ਹਾਂ ਹਾਂ, ਮੈਂ ਵੀ ਦੱਸ ਦੂੰ, ਇੱਥੇ ਸਾਡਾ ਚੁੱਲ੍ਹਾ ਸੀ, ਸਾਡੇ ਮੈਂ ਰੋਟੀਆਂ ਪਕਾ ਕੇ ਦਿੰਦੀ ਸੀ, ਐ ਵੀ ਦੱਸ ਦੂੰ।
ਠੀਕ ਹੈ। ਠੀਕ ਹੈ।
ਠੀਕ ਹੈ, ਫਿਰ ਜਾ
ਹਾਂ
ਮਤਲਬ ਕੱਲੀ ਕੱਲੀ ਜਾਈ ਚੀਜ਼ ਯਾਦ ਆ ਤੇਰੇ ਹਨਾ?
ਹਾਂ,
ਬਾਕੀ ਜਿੱਥੇ ਬਚਪਨ ਬੀਤਾ ਜ਼ਿਆਦਾ ਤਾਂ ਫਿਰ ਜੁੜੀਆਂ ਹੋਣਗੀਆਂ ਨਾਲ ਹਨਾ?
ਤੂੰ ਆਂਢ ਗੁਆਂਢ ਤੁਹਾਡਾ ਫਿਰ ਮੁਸਲਮਾਨ ਭਰਾਵਾਂ ਨਾਲ ਜਾਂ ਆਪਣੀਆਂ ਚਾਚੀਆਂ ਤਾਈਆਂ ਲੱਗਦੀਆਂ ਹੁੰਦੀਆਂ, ਉਹਨਾਂ ਦੀ ਬਰਾਦਰੀ ਚੋਂ ਉਹਨਾਂ ਨਾਲ ਬਹੁਤ ਵਧੀਆ ਪਿਆਰ ਹੁੰਦਾ ਤੁਹਾਡਾ, ਬਹੁਤ ਮਾਨ ਸਤਿਕਾਰ ਰੱਖਦੇ ਸੀਗੇ।
ਬਾਕੀ ਹਾਂ ਵਧੀਆ ਸੀ, ਕੋਈ ਸਾਡੇ ਨਾਲ ਮਾਣ ਕਰਦਾ ਸੀ ਪੂਰਾ।
ਹਾਂ
ਵੀ ਰੌਲੇ ਵੇਲੇ ਉਹਨਾਂ ਨੇ ਮਤਲਬ ਤੁਹਾਡਾ ਪੂਰਾ ਸਾਥ ਦਿੱਤਾ
ਹਾਂ,
ਹਾਂ ਜੀ,
ਤੁਹਾਨੂੰ, ਮਤਲਬ ਵੀ ਮਤਲਬ ਇੱਕ ਤੱਤੀ ਬਾਣੇ ਲੱਗਣ ਦਿੱਤੀ ਹਨਾ?
ਹਾਂ ਹਾਂ ਜੀ, ਹਾਂ ਆਪ ਚੜਾ ਕੇ ਸਾਰਿਆਂ ਨੂੰ, ਤੇ ਉੱਤੇ ਗਨਮੈਨ ਬੈਠੇ ਗੌਰਮੈਂਟ ਸਰਕਾਰੀ ਆਪਣੇ ਆਹ ਫੌਜ ਦੇ ਉਹ ਸੀਗੇ।
ਠੀਕ ਹੈ। ਠੀਕ ਹੈ। ਨਹੀਂ, ਜਦੋਂ ਉੱਨੀ ਸੌ ਸੰਤਾਲੀ ਚ ਰੌਲਾ ਪਿਆ ਵਾ ਤਾਂ ਉਦੋਂ ਫਿਰ ਤੁਹਾਨੂੰ ਤੁਸੀਂ ਆਪਦੇ ਘਰਾਂ ਚ ਲੁਕੇ ਕਾ ਮਤਲਬ ਵੀ ਉਹਨਾਂ ਜਿਹੜੇ ਤੁਹਾਡੀ ਆਂਢੀ ਗੁਆਂਢੀ ਸੀਗੇ ਮੁਸਲਮਾਨ ਭਾਈਚਾਰਾ, ਉਹਨਾਂ ਦੇ ਘਰਾਂ ਚ ਲੁੱਕ ਗਏ?
ਨਾ ਕਿਤੇ ਨਹੀਂ ਲੁਕੇ, ਨਾ ਲੁਕਣ ਦਿੱਤਾ, ਨੇੜੇ ਨਹੀਂ ਸੀ ਆਉਣ ਦਿੰਦੇ ਹੋ ਯਾਰ ਪਿੰਡ
ਠੀਕ ਹੈ। ਇਕੱਠੇ ਹੋ ਜਾਂਦੇ।
ਉਹ ਆਪ ਹੀ ਆਪ ਹੀ
ਠੀਕ ਹੈ।
ਦੁਨੀਆ
ਬਹੁਤ ਰੱਖ ਉਹ
ਠੀਕ
ਦੁਨੀਆ ਮੇਰੇ ਕਾਫਲੇ ਆਉਂਦੇ ਸੀ ਵੀ ਉੱਥੇ ਸਿਖੜੇ ਬੈਠੇ ਮਾਰ ਦਿਓ, ਉਹ
ਕਰਦੇ ਸੀ ਨਾ ਆਪ ਹੀ।
ਠੀਕ ਹੈ।
ਕਹਿੰਦੇ ਜੇ ਨੇੜੇ ਆ ਆ ਜਾਂਗੇ ਗੋਲੀਆਂ ਨਾਲ।
ਫਿਰ
ਠੀਕ ਹੈ।
ਨਾ
ਬਾਈ ਉਹ ਬੰਦੇ ਦੀ ਵੀ ਬਹੁਤ ਵੱਡੀ ਬਹਾਦਰੀ ਆ, ਕੁਰਬਾਨੀ ਆ, ਜਿਨ੍ਹਾਂ ਨੇ ਤੁਹਾਡੀਆਂ ਇੰਨੀਆਂ ਸਿੱਖ ਭਰਾਵਾਂ ਦੀਆਂ ਜਾਨਾਂ ਬਚੀਆਂ ਮੁਸਲਮਾਨ
ਠੀਕ ਹੈ।
ਹਾਂਜੀ,
ਹੋਣ ਦੇ ਨਾਤੇ ਵੀ ਬਹੁਤ ਵਧੀਆ ਪਿਆਰ ਰੱਖਿਆ ਤੁਹਾਡੇ ਨਾਲ, ਹੈਂ,
ਹੂੰ।
ਬਹੁਤ ਪਿਆਰ।
ਤੁਹਾਡੇ
ਬੜਾ ਜੀਵਨ ਦਾ ਉਹਨੇ ਤੁਹਾਡੀ ਕਦਰ ਕੀਤੀ, ਨਿਭਾਇਆ।
ਤੁਹਾਡੇ ਬਾਪੂ ਦਾ ਕੀ ਨਾਮ ਸੀ ਤੇ ਦਾਦੇ ਦਾ?
ਵੀਰ ਸਿੰਘ, ਦਾਦਾ ਦਾ ਜੀਵਾ ਸਿੰਘ।
ਜੀਵਾ ਸਿੰਘ। ਠੀਕ ਹੈ।
ਤੇ ਸਾਡੇ ਪਿਓ ਹੁਣੀ ਚਾਰ ਪੰਜ ਤਾਂ ਭਰਾ ਸੀਗੇ, ਇੱਕ ਵੱਡਾ ਸੀ ਹਮੀਰ ਸਿੰਘ, ਉਦੋਂ ਛੋਟਾ ਹਜੂਰਾ ਸਿੰਘ, ਉਦੋਂ ਮੇਰਾ ਬਾਪ ਸੀ ਵੀਰ ਸਿੰਘ, ਉਦੋਂ ਇੱਕ ਲਾਲ ਸਿੰਘ ਸੀਗਾ।
ਠੀਕ ਹੈ। ਅੱਛਾ। ਠੀਕ ਹੈ। ਠੀਕ ਹੈ। ਓਕੇ।
ਆ ਪ੍ਰਗਟ ਹੋਣਾ ਪਿਓ।
ਠੀਕ ਹੈ।
ਦਾਦਾ ਇਹਨਾਂ ਦਾ?
ਦਾਦਾ ਦਾਦਾ ਤੇ ਇੱਕ ਸ਼ਾਮ ਸਿੰਘ ਸੀ।
ਦਾਦਾ
ਠੀਕ ਹੈ।
ਸਾ- ਸਾਰਿਆਂ ਤੋਂ ਛੋਟਾ ਇਹ ਜਿਹੜਾ
ਮੈਨੂੰ ਲੱਗਦਾ ਫੁੱਫੜ ਦਾ ਲਾਲ ਤਾਂ ਫਿਰ ਭਲਵਾਨੀ ਵੀ ਕਰਦਾ ਰਿਹਾ ਹੈ।
ਹਾਂ ਹਾਂ, ਬਹੁਤ ਤਗੜੇ ਸੀ, ਸਾਰੇ ਹੀ ਤਗੜੇ ਸੀ ਯਾਰ ਜਿੰਨੇ ਕਹੀਏ।
ਉੱਥੋਂ ਦਾ ਕੋਈ ਭਲਵਾਨ ਦਾ ਨਾਮ ਯਾਦ ਹੋਵੇ ਜਿਹਦੇ ਨਾਲ ਪਹਿਲਾਂ ਖੇਡਦੇ ਹੋਣ ਉਹ?
ਹੁਣ ਇਹ ਮੈਂ ਨਹੀਂ ਭਲਵਾਨਾਂ ਦਾ ਨਾਂ ਨਹੀਂ ਪਤਾ। ਜਿਹੜਾ ਸਾਡਾ ਤਾਇਆ ਹਜੂਰੀ ਸੀ ਨਾ, ਉਹਨੇ ਬਾਹੀ ਲੈ ਲੈ ਬਾਹੀ ਇੱਥੇ ਪਾ ਕੇ ਨਾ ਤੇ ਐਂ ਐਂ ਪਾ ਕੇ ਗਲਫੜੀ ਤੇ ਇੱਥੋਂ ਦੀ ਬਾਹੀ ਪਾ ਕੇ ਚਾਰ ਬੰਦੇ ਚੱਕ ਕੇ ਖੜਾ ਹੋ ਜਾਂਦਾ ਸੀ।
ਠੀਕ ਹੈ। ਹਾਂ, ਬਾਜਰੇ ਵਾਲਾ ਪਿੰਡ, ਬਾਦਰੇ ਵਾਲਾ।
ਬਹਾਦਰ ਬਹਾਦਰ
ਚਾਰ ਬੰਦੇ ਚੱਕ ਕੇ ਖੜਾ ਹੋ ਜਾਂਦਾ ਸੀਗਾ।
ਬਹੁਤ ਤਕੜਾ ਭਲਵਾਨ ਸੀ ਫਿਰ ਤਾਂ।
ਹਾਂ, ਜਿਹੜਾ ਸਾਡਾ ਚਾਚਾ ਲਾਲ ਸੀਗਾ, ਇਹ ਇਹ ਘੁਲ ਘੁਲਦਾ ਸੀ। ਮੇਰਾ ਪਿਓ ਸੀ ਕਬੱਡੀ ਦੇ ਬੜਾ ਸ਼ੌਂਕ ਸੀਗਾ, ਬੜਾ ਤੇਜ਼ ਸੀਗਾ।
ਤੁਸੀਂ ਵੀ ਖੇਡਦੇ ਰਹੇ ਹੋ ਪਰ ਕਬੱਡੀ ਕਬੱਡੀ?
ਮੈਂ ਤਾਂ ਕੀ ਕਹਿਣਾ ਨਿਆਣੇ।
ਨਹੀਂ ਛੱਡੇ। ਠੀਕ ਹੈ। ਤੁਸੀਂ ਤੁਹਾਨੂੰ ਸਮਝ ਗਈ ਸੀਗੀ ਮੰਨ ਲਾ
ਹਾਂ, ਸੁਰਤ ਹਾਂ।
ਤਾਇਆ, ਇੱਕ ਗੱਲ ਤਾਂ ਤੈਨੂੰ ਇਹ ਵੀ ਪਤਾ ਹੋਣਾ, ਜਿਹੜਾ ਬਾਪੂ ਸਾਮ ਸਾਮਾ ਸੀ, ਉਹਨੂੰ ਪਾਕਿਸਤਾਨ ਚੋਂ ਚਿੱਠੀਆਂ ਆਉਂਦੀਆਂ ਰਹੀਆਂ ਉਰਦੂ ਚ, ਤੇ ਇਹ ਵੀ ਪਾਉਂਦਾ ਹੁੰਦਾ ਸੀ ਉਰਦੂ ਚ ਚਿੱਠੀਆਂ,
ਅੱਛਾ।
ਔਰ ਯਾਰਾਂ ਦੋਸਤਾਂ ਨੂੰ।
ਲਈ ਫਿਰਦਾ ਹੁੰਦਾ ਸੀ ਜੇਬ 'ਚ, ਉਹਦੇ ਚਿੱਠੀਆਂ ਪਾਈਆਂ ਹੁੰਦੀਆਂ ਸੀ ਬਾਈ।
ਤੇ ਫਿਰ ਐਂ ਨਾ ਆਪਾਂ ਵੀਡੀਓ ਪਾਵਾਂਗੇ ਨੈਟ ਤੇ ਤੁਹਾਡੀ। ਇਹ ਕੀ ਹੈ, ਤੁਹਾਡਾ ਕੋਈ ਯਾਰ ਦੋਸਤ ਕੋਈ ਵੀਡੀਓ ਦੇਖ ਕੇ ਤੁਹਾਨੂੰ ਮਿਲਣ ਆ ਜੀ ਜਾਂ ਤੁਹਾਨੂੰ ਕੋਈ ਉੱਥੇ ਬੁਲਾਵੇ ਤੁਹਾਡੇ ਪਿੰਡ ਦਾ, ਬਾਦਰੇ ਵਾਲੇ ਦਾ, ਠੀਕ ਹੈ, ਤੇ ਕੋਈ ਨੇੜੇ ਤੇੜੇ ਦਾ ਤੁਹਾਡਾ ਸੰਗੀ ਸਾਥੀ ਕੋਈ ਵੀਡੀਓ ਦੇਖਦਾ ਹੋਇਆ, ਤੇ ਤੁਹਾਡਾ ਨਾਮ ਫੇਰ ਦੱਸ ਦਿਓ ਦੁਬਾਰੇ।
ਹਾਂਜੀ। ਹਾਂ, ਹੂੰ ਸਾ ਸਾਨੂੰ ਤਾਂ ਕਹਿੰਦੇ ਬਣਾਉਣਾ ਹੈ। ਜਗਤਾਰ ਸਿੰਘ ਮੇਰਾ ਨਾਂ ਹੈਗਾ।
ਉੱਥੇ ਵੀ ਜਗਤਾਰ ਕਹਿੰਦੇ, ਇਹ ਕੱਚਾ ਨਾਮ ਕੋਈ ਹੋਰ ਸੀ?
ਉਹ ਹੋਰ ਕੱਚਾ ਨਾ ਤਾਂ ਕੁੜੀਆਂ ਸਾਡੀਆਂ ਸੀਗੀਆਂ, ਉਹ ਵੱਡੀਆਂ ਸੀ ਮੈਂ ਤੋਂ ਦੋ ਤਿੰਨ।
ਠੀਕ ਹੈ।
ਉਹ ਵੀਰਾ ਵੀਰਾ ਕਹਿੰਦੇ ਹੁੰਦੀਆਂ ਸੀ।
ਵੀਰਾ ਵੀਰਾ, ਠੀਕ ਹੈ।
ਹਾਂ ਹਾਂ, ਲੈ ਵੀਰਾ ਲੈ।
ਨਹੀਂ ਹੁਣ ਜਿਵੇਂ ਆਪਣੇ ਨਹੀਂ ਆਪਣੇ ਜਗਤਾਰ ਨੂੰ ਤਾਰਾ ਵੀ ਕਹਿੰਦੇ ਆ, ਜੱਗਾ ਕਹਿੰਦੇ ਆ, ਜਾਂ ਵੀ ਮਤਲਬ ਤੁਹਾਡਾ ਜਗਤਾਰ ਦੇ ਨਾਲ ਆ ਜਾਂਦੇ ਫਿਰ ਤੁਹਾਨੂੰ।
ਹਾਂ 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 ਹਾਂਜੀ, ਜਗਤਾਰ।
ਠੀਕ ਹੈ।
ਤੇ ਫਿਰ ਇਹ ਜਿਹੜੇ ਚਾਚੇ ਤਾਏ ਸਾਡੇ ਇਹ ਆਪਣੇ ਜਿਵੇਂ ਨਿਹਾਲ ਸਿੰਘ ਸੀ ਤਾਇਆ, ਤੇ ਜਾਂ ਗੁਰਦਿਆਲ ਸੀ ਤੇ ਜਾਂ ਹਰਦਿਆਲ ਸੀ, ਹੈਂ, ਤੇ ਇਹ ਇਹਨਾਂ ਦੇ ਵੀ ਇਹ ਇਹ ਵੀ ਵਧੀਆ ਭਲਵਾਨ ਕੁਰਸੀ ਕਰਨ ਲੱਗੇ ਸੀ ਉੱਥੇ, ਹੈਂ?
ਹਾਂ ਹਾਂ, ਵਧੀਆ ਸੀ, ਪੂਰੇ ਤਗੜੇ ਸੀ ਯਾਰ ਸਾਰੇ।
ਹਾਂ, ਉਦੋਂ ਇਹ ਤਾਂ ਫਿਰ ਸੀਗੇ ਮੈਨੂੰ ਲੱਗਦਾ।
ਉਹਦੇ ਦੇਸੀ ਆਦਾ ਆ ਦੁਕਾਨ ਵਾਲਾ ਕਿ ਉਹਦਾ ਦੇਖਿਆ ਨਹੀਂ ਸੀ ਕਿਤੇ
ਹਾਂ ਹਾਂ
ਘਰ ਦਾ ਕਿਉਂ ਹੁੰਦਾ ਜੀ?
ਘਰ ਦਾ ਹੀ ਆਮੋ ਆਮ
ਹਾਂ, ਉਹਨਾਂ ਟਾਈਮਾਂ 'ਚ ਖੁਰਾਕਾਂ ਬਹੁਤ ਸੀ ਨਾ ਫਿਰ।
ਪਸ਼ੂ ਰੱਖੇ ਤੁਹਾਡੇ ਫਿਰ ਪੂਰੇ ਹੈਂ?
ਪਸ਼ੂ ਸਾਰਿਆਂ ਕੋਲੇ
ਠੀਕ ਹੈ।
ਦੇਸੀ ਘਿਓ ਖਾਣਾ।
ਠੀਕ ਹੈ।
ਸਾਡੀ ਮਾਂ ਨੇ ਉੱਠਣਾ ਤੜਕੇ, ਦੁੱਧ ਰਿੜਕਣਾ, ਛੰਨਾ ਭਰ ਕੇ ਉਧਰ ਝੰਗ ਸਿਆਲ ਦੀ ਕਾਸ਼ੀ ਹੁੰਦੀ ਸੀ, ਕੱਢ ਕੇ ਦਹੀਂ ਦਾ ਦੁੱਧ ਰਿੜਕਣਾ ਤੇ ਜਦੋਂ ਮੱਖਣ ਕੱਢਣਾ ਤੇ ਵਿੱਚ ਮੱਖਣ ਸੁੱਟ ਦੇਣਾ।
ਹੂੰ ਹੂੰ ਹੂੰ।
ਜਦੋਂ ਸਿਆਲਾਂ ਦੀ ਕਾਸੀ ਦੇ ਛੰਨੇ 'ਚ ਦੁੱਧ ਪੀਣਾ ਫਿਰ ਕਿੰਨਾ ਆਨੰਦ ਆਉਂਦਾ ਸੀ, ਹੈਂ।
ਹਾਂ, ਝੰਗ ਸਿਆਲਾਂ ਦੀ।
ਨਹੀਂ ਫਿਰ ਇੱਥੇ ਜਦੋਂ ਤੁਸੀਂ ਮਹਾਰਾਜ ਆ ਗਏ ਤਾਂ ਤੁਹਾਨੂੰ ਫਿਰ ਤੇ ਘਰ ਵਾਰਾ ਸਰਕਾਰ ਨੇ ਦ- ਦਿੱਤੇ ਮੰਨ ਲਓ ਹਨਾ, ਤੁਹਾਨੂੰ ਥਾਂ ਦਿੱਤਾ ਕਿ ਨਹੀਂ ਦਿੱਤਾ?
ਹਾਂਜੀ ਹਾਂ, ਇੱਥੋਂ ਹਾਂ, ਇੱਥੇ ਨੰਬਰਦਾਰ ਸੀਗਾ, ਚੰਦ ਨੰਬਰਦਾਰ ਸੀਗਾ, ਪਤੀ ਸੌ ਦਾ।
ਹਾਂ, ਠੀਕ ਹੈ। ਸੌਲਬੱਤੀ ਦਾ ਚਾਨਣ ਨੰਬਰਦਾਰ, ਤਾਂ ਉਹਨੇ ਤੁਹਾਨੂੰ ਦਵਾਈ ਮੰਨ ਲਓ।
ਹਾਂ ਹਾਂ, ਕਹਿੰਦੇ ਵੀ ਆਹ ਘਰ ਉਹਨਾਂ ਦੇ ਆ ਤੇ ਸਾਂਭ ਲਓ, ਤੇ ਆਹ ਮੰਜੇ ਵੀ ਪਏ ਸੀਗੇ ਵਿੱਚ ਤਾਂ ਲੀੜੇ ਲੂੜੇ ਆਹ ਭੱਜ ਕੇ ਜਿਹੜੇ ਮੁਸਲ ਮਾਰ ਤੇ ਕੋਈ ਭੱਜ ਗਏ ਕੋਈ।
ਠੀਕ ਹੈ। ਜਿਹੜੇ ਇੱਧਰੋਂ ਛੱਡ ਕੇ ਗਏ ਸੀ ਉਸ ਮਾਰ ਤੋਂ ਹਾਂ ਲੋ ਵਾਲਾ ਕਹਾਣੀ ਬੜਾ ਹੋਇਆ ਤਾਂ ਆਪਣੇ।
ਹਾਂ ਹਾਂ ਹਾਂ, ਜਦੋਂ ਇੱਧਰੋਂ ਮਾਰੇ ਵੀ ਇੱਧਰ ਉੱਧਰ ਵੱਢ ਕਟਾਈ ਘੱਟ ਸੀ, ਜਦੋਂ ਇੱਧਰ ਭੱਜ ਕੇ ਗਏ ਨਾ ਮੁਸਲਮਾਨ ਉੱਧਰ ਵੀ ਉਹਦਾ ਤਾਂ ਵੱਢੀ ਜਾਂਦੇ ਸੀ ਫਲਾਣਾ, ਉਹ ਫਿਰ ਉਹ ਵੀ ਭਟਕ ਉੱਠੇ ਥੋੜ੍ਹਾ ਜਿਹਾ।
ਅੱਛਾ। ਹੂੰ ਹੂੰ ਹੂੰ। ਅੱਛਾ।
ਇਹ ਤਾਂ ਸਾਰਾ ਕੰਮ ਇਹ ਬਸ ਸਰਕਾਰਾਂ ਨੇ ਕਰਾਇਆ। ਲੋਕ ਕਾਹਨੂੰ
ਗੰਦੀਆਂ ਸਰਕਾਰਾਂ ਦਾ ਕੰਮ ਹੋਇਆ ਨਾ।
ਚਲੋ ਕਿਵੇਂ ਵੀ ਹੋ ਗਿਆ, ਜਾਂ ਕੁਦਰਤੀ ਕਰੋਪੀ ਤਾਂ ਬਹੁਤ ਜ਼ਿਆਦਾ ਹੋਈ ਨਾ।
ਹਾਂ,
ਲੋਕ ਕਾਹਨੂੰ ਚਾਹੁੰਦੇ ਸੀ? ਲੋਕ ਤਾਂ ਅੱਜ ਵੀ ਤਰਸਦੇ ਆ,
ਹੂੰ
ਹੂੰ।
ਰੋਂਦੇ ਆ ਲੋਕ ਤਾਂ ਵੀ ਅਸੀਂ ਆਪਦੇ ਘਰ-ਬਾਰ ਦੇਖੀਏ ਜਿੱਥੇ ਬਚਪਨ
ਕਈ ਕਈ ਨਾ
ਨੁਕਸਾਨ ਬਹੁਤ ਹੋ ਗਿਆ।
ਬੀਤਿਆ।
ਹਾਂ ਬੜਾ ਤੇ ਮੇਰੇ ਮਾਮੇ ਹੁਣਾਂ ਨੇ ਨਾ ਭੱਜੇ ਜਾਂਦੇ ਜਦੋਂ ਪੈ ਗਿਆ ਕਾਫਲਾ ਤੇ ਕਰੀਚ 'ਚ ਛਾਲ ਮਾਰੀ, ਉੱਤੋਂ ਹੋਰ ਨੇ ਮਾਰੀ, ਹੋਰ ਜਿਹੜੇ ਉਤਲੇ ਸੀ ਉਹ ਆ ਕੇ ਉਹਨਾਂ ਨੇ ਛਵੀਆਂ ਨਾਲ ਵੱਢ ਤੇ, ਛਵੀ ਐਡੀ ਹੁੰਦੀ ਸੀ ਇੱਥੇ ਇੱਕੋ ਵਾਲਾ ਉਹਦਾ ਹੁੰਦਾ ਸੱਲ,
ਅੱਛਾ। ਠੀਕ ਹੈ।
ਹੂੰ
ਅੱਛਾ।
ਕਈਆਂ ਦੇ ਦੋ ਹੁੰਦੇ ਸੀ, ਵਿੱਚ ਡਾਂਗ ਦੇ ਪਾਈ ਜਾਣਾ।
ਠੀਕ ਹੈ। ਠੀਕ ਹੈ।
ਹਾਂ, ਉੱਤੋਂ ਵੱਢ ਤੇ ਉਹ ਥੱਲੇ ਪਏ ਰਹੇ ਲਹੂ ਲਹਾਨ। ਉਹਨਾਂ ਨੇ ਕੁਛ ਨਾ ਕੁਛ ਗਈ ਨਹੀਂ, ਵੱਢੀ ਜਾਂਦਾ।
ਹੂੰ ਹੂੰ।
ਹਾਂ ਹਾਂ, ਵਰਸ਼ਾ ਕਰਦੇ ਮਾਮੇ ਨਿਹਾਲ ਦੇ ਇੱਥੋਂ ਦੀ, ਇਹਨੇ ਐ ਮਾਰਿਆ ਹੱਥ
ਨਿਹਾਲ ਦੇ ਵਰਸ਼ਾ ਨਿਕਲਿਆ ਵਾ ਸੀ ਇੱਥੋਂ।
ਅੱਛਾ।
ਖਟਾਰੀਆਂ ਨੂੰ ਤੇ ਬਰਸ਼ਾ ਤੋਂ ਪਾੜ ਕੇ ਐਂ ਨਿਕਲ ਕੇ ਭੱਜ ਗਿਆ।
ਠੀਕ ਹੈ। ਹੂੰ। ਉਮਰ ਤੁਹਾਡੀ ਕਿੰਨੀ ਹੋ ਗਈ ਹੁਣ?
ਤੇ ਉਮਰ ਮੇਰੀ ਉਦੋਂ ਦੇਖ ਲਓ ਬਾਰਾਂ ਤੇਰਾਂ ਸਾਲ ਦਾ ਸੀਗਾ, ਤੇ ਹੁਣ ਸੰਨ ਸੱਤਰ ਸੱਤ ਰੌਲੇ ਨੂੰ ਸੱਤਰ ਸਾਲ ਹੋ ਗਏ ਕਿ ਪਝੱਤਰ
ਠੀਕ ਹੈ। ਹਾਂ,
ਜ਼ਿਆਦੇ ਹੋ ਗਏ, ਜ਼ਿਆਦੇ ਹੋ ਗਏ, ਬਾਨਵੇਂ ਕੁ ਸਾਲ ਦੇ ਨੇੜੇ ਬਣਦੇ ਫਿਰ ਤੂੰ।
ਆ ਜ਼ਿਆਦਾ। ਹਾਂ, ਤੇ
ਉਮਰ ਬਾਨਵੇਂ ਸਾਲ ਦੀ ਉਮਰ ਹੋ ਗਈ, ਠੀਕ ਹੈ ਨਾ?
ਉੱਨੀ ਸੌ ਬੱਤੀ ਬੁੱਤੀ ਦਾ ਜਨਮ ਹੈ ਇਹਦਾ।
ਹਾਂ।
ਉੱਥੇ ਮੇਰਾ ਪਿਓ ਗੱਲਾਂ ਕਰਦਾ ਹੁੰਦਾ ਸੀ, ਇਹਦਾ ਮੋਹ ਮੁਹੱਬਤ ਬਹੁਤ ਸੀਗੀ।
ਹੂੰ
ਠੀਕ ਹੈ।
ਜਿਹੜੇ ਸੁਨਿਆਰ ਸੀਗੇ
ਹੂੰ
ਠੀਕ ਹੈ।
ਉਹ ਉਹਨੇ ਇਹਨੂੰ ਲੈ ਗਏ
ਨਾਮ ਜਾ ਰਿਹਾ ਸੁਨਿਆਰ ਦਾ ਕਿ ਨਹੀਂ?
ਨਾ ਜੀ, ਤੇ ਉਹਨੇ ਪਟਾ ਕੇ ਨਾ ਚਵੱਚਾ ਐਂ ਕਰਕੇ ਡੱਗੀ, ਜਿਵੇਂ ਆਪਾਂ ਪਾਣੀ ਵਾਲੀ ਹੁੰਦੀ ਹੈ ਡੱਗੀ,
ਅੱਛਾ, ਫੇਰ?
ਹੂੰ ਹੂੰ
ਐਂ ਬਣਵਾ ਕੇ ਵਿੱਚ ਚਾਂਦੀ ਦੇ ਰੁਪਈਏ ਸਿੱਟ ਕੇ ਤੇ ਫਰਸ਼ ਲਵਾ ਤੀ।
ਹੂੰ
ਅੱਛਾ।
ਮੇਰੇ ਚਾਚੇ ਨੂੰ ਪਤਾ, ਮੇਰੇ ਪਿਓ ਨੂੰ ਪਤਾ ਸੀਗਾ।
ਹੂੰ
ਉਹ ਹੁਣ ਮੇਰੇ ਕੋਲ ਜਦੋਂ ਗੱਲਾਂ ਦੱਸਦਾ ਕਿ ਮੈਨੂੰ ਸੂਹ ਸੀਗੀ ਤੇ ਮੈਂ ਉਹ ਸੁਣੀ, ਮੈਂ ਉਹ ਜੇ ਉੱਥੇ ਜਾ ਵੜੀ ਮੈਂ ਉਹ ਕਢਾ ਸਕਦਾ ਵੀ ਆਹ ਸੁਨਿਆਰਾਂ ਦੇ ਘਰ ਕਿਸੇ ਪੱਟੇ ਫਰੋਲੇ ਤਾਂ ਨਹੀਂ।
ਹੂੰ ਹੂੰ।
ਠੀਕ ਹੈ। ਜੇ ਨਾ ਫਰੋਲੇ ਹੋਏ ਤਾਂ ਮਾਲਾ ਸਾਰੇ ਕਢਾ ਦੇਗਾ।
ਹਾਂ ਹਾਂ ਹਾਂ,
ਠੀਕ ਹੈ।
ਅੱਛਾ, ਜਿਹੜੇ ਸੁਨਿਆਰ ਸੀ ਬਾਈ ਉਹ ਆਪਣੇ ਸਿੱਖ ਸਿੱਖ ਭਾਈਚਾਰੇ ਸੀ?
ਉਹ ਨਗਦ ਨਗਦ ਨਾ ਨਗਦ ਨਾਮਾ ਲੈ ਕੇ ਭੱਜ ਗਏ ਯਾਰ।
ਹਾਂ ਨਾ, ਫਿਰ ਆਪਣੇ ਸਿੱਖ ਭਾਈਚਾਰੇ ਸੀ, ਮੁਸਲਮਾਨ ਸੀ ਉਹ?
ਮੁਸਲਮਾਨ ਸੀਗੇ ਇਹ,
ਮੁਸਲਮਾਨ ਸੀ।
ਠੀਕ।
ਮੁਸਲਮਾਨ ਨਹੀਂ ਹੋਣੇ, ਕੋਈ ਸਿੱਖ ਹਿੰਦੂ ਹੋਣਗੇ।
ਹੂੰ ਸਿੱਖ ਸੀ, ਹਿੰਦੂ ਸੀ।
ਜੇ ਮੁਸਲਮਾਨ ਹੁੰਦੇ ਕਾਹਨੂੰ ਭੱਜਦੇ?
ਹਿੰਦੂ ਸਿੱਖ।
ਹਾਂ ਬਈ, ਹਿੰਦੂ ਤੇ ਸਿੱਖ,
ਹਾਂ, ਹਿੰਦੂ ਸਿੱਖ ਹੋਣਗੇ।
ਹੋਰ ਵਿਆਹ ਦੀ
ਹਿੰਦੂ ਸਿੱਖ।
ਠੀਕ ਹੈ ਵੀ ਯਾਦ ਨਹੀਂ।
ਉਹਦਾ ਖੇ ਐ ਸਾਡੇ ਨਾਲ ਹੀ ਸੀ, ਉਹ ਢਾਰੀ ਕਹਿੰਦੇ ਹੁੰਦੇ ਸੀ, ਆਪਾਂ ਕੋਠੇ ਕਹਿੰਦੇ ਹੁੰਦੇ ਹਾਂ।
ਠੀਕ ਹੈ।
ਉੱਥੇ ਉਹਦੇ ਪਸ਼ੂ ਬੰਨੇ ਹੁੰਦੇ ਸੀਗੇ।
ਠੀਕ ਹੈ।
ਉਹਨਾਂ ਨੇ ਖੱਸੜ ਜਿਹਾ ਕਮਾਦ ਲਿਆ ਲਿਆ ਵੱਢ ਵੱਢ, ਉਹ ਮਸ਼ੀਨਾਂ ਦੇ ਟੋਕੇ ਨਾਲ ਵੱਢ ਵੱਢ ਕੇ ਤੇ ਖੁੰਡੀਆਂ ਭਰ ਦੇਣੀਆਂ। ਤੇ ਅਸੀਂ ਜਾਣਾ, ਜਵਾਕਾਂ ਦੇ ਸਾਰੇ ਇੱਕੋ ਜਿਹੇ ਸੀਗੇ ਕਈ, ਤੇ ਝੋਲੀਆਂ ਭਰ ਲਿਆਉਣੀਆਂ ਗਨੇਰੀਆਂ ਦੀਆਂ।
ਠੀਕ ਹੈ।
ਫਿਰ ਅਸੀਂ ਉਹ ਧੋ ਕੇ ਚੂਪਣੀਆਂ।
ਹੂੰ।
ਠੀਕ ਹੈ। ਇਹ ਚੱਕੀਆਂ ਵੀ ਤਾਇਆ ਫਿਰ ਉਦੋਂ ਉਹ ਹੋਣਗੇ ਹਨਾ, ਮੰਨ ਲਾ ਵੀ ਜਿਹੜੀਆਂ ਬਲਦਾਂ ਨਾਲ ਚੱਲਦੀਆਂ ਪਹਿਲਾਂ ਹਨਾ, ਬਲਦਾਂ ਨਾਲ ਚੱਕੀਆਂ ਹਨਾ।
ਹਾਂਜੀ, ਬਾਲਾਂ ਦੀ ਖਰਾਸ ਖਰਾਸ ਕਹਿੰਦੇ ਸੀ।
ਹਾਂ, ਠੀਕ ਹੈ।
ਉਹ ਸੀਗਾ ਕਰੀਮ ਖਾਂ।
ਕਰੀਮ ਖਾਨ।
ਕਰੀਮ ਖਾਂ ਸੀ, ਉਹ ਖਰਾ ਜੋੜਦਾ ਹੁੰਦਾ ਸੀ।
ਠੀਕ ਹੈ। ਪਿਆਰ ਬਹੁਤ ਸੀ ਜਾਨੀ ਉਹਨਾਂ ਨਾਲ ਤੁਹਾਡਾ?
ਪਿਆਰ ਬਹੁਤ ਸੀਗਾ।
ਠੀਕ ਹੈ।
ਕੋਈ ਕਿਸੇ ਨੂੰ ਕਿਸੇ ਨੇ ਹੱਥ ਨਹੀਂ ਲਾਉਣ ਦਿੱਤਾ।
ਨਹੀਂ ਠੀਕ ਹੈ, ਵਧੀਆ ਵਧੀਆ। ਅੱਗੇ ਜੇ ਤੁਹਾਡੇ ਨੇੜੇ ਤੇੜੇ ਇਸ ਤਰ੍ਹਾਂ ਕੋਈ ਬਜ਼ੁਰਗ ਹੋਰ ਵੀ ਹੈ ਕਿ ਜਿਹਦੇ ਮੰਨ ਲਾ ਕੋਈ ਪੁਰਾਣਾ ਇਤਿਹਾਸ ਜਾਂ ਉੱਧਰੋਂ ਆਏ ਵਾ ਜਾਂ ਇੱਧਰੋਂ ਹਨਾ, ਤੇ ਸਾਨੂੰ ਸੰਪਰਕ ਜ਼ਰੂਰ ਕਰੋ, ਅਸੀਂ ਵੀਡੀਓ ਬਣਾ ਕੇ ਪਾਉਣੇ ਹੁੰਦੇ ਆ, ਕਿਉਂਕਿ ਅਸੀਂ ਆਪਣੇ ਪੇਜ ਤੇ ਕੋਈ ਪੁਰਾਣੀਆਂ ਮੰਨ ਲਾ ਕੋਈ ਸਿੱਖਿਆ ਵਾਲੀਆਂ ਵੀਡੀਓ ਪਾਉਣੇ ਜਿੱਥੋਂ ਆਪਾਂ ਨੂੰ ਕੁਛ ਸਿੱਖਣ ਨੂੰ ਮਿਲੇ।
ਹੂੰ ਹੂੰ।
ਤੇ ਬਾਕੀ ਸਾਡੇ ਨਾਲ ਤਾਏ ਨਾਲ ਅਸੀਂ ਗੱਲਬਾਤ ਕਰੀ ਤੇ ਬਹੁਤ ਵਧੀਆ ਸਾਨੂੰ ਲੱਗਿਆ। ਤੇ ਬਾਕੀ ਉਮੀਦ ਕਰਦੇ ਹਾਂ ਵੀ ਤੁਹਾਡਾ ਕੋਈ ਯਾਰ ਦੋਸਤ, ਕੋਈ ਰਿਸ਼ਤੇਦਾਰ ਤੁਹਾਡਾ ਤੁਹਾਨੂੰ ਤੇ ਆ ਕੇ ਮਿਲੇ ਵੀਡੀਓ ਜਰੀਏ ਹਨਾ।
ਰਿ- ਰਿਸ਼ਤੇਦਾਰ ਤਾਂ ਹੁਣ ਪਤਾ ਇੱਥੇ ਮਿਲ ਸਕਦੇ ਵਾ, ਉਹ ਪਤਾ ਹੀ ਲੱਗ ਗਿਆ ਵੀ।
ਤੇ ਹਾਂ, ਕੋਈ ਜਿਹੜਾ ਯਾਰ ਮਿੱਤਰ ਕੋਈ ਤੁਹਾਡਾ ਉੱਥੇ ਕੋਈ ਹੋਰ ਕੋਈ ਮਿਲ ਜੇ ਤੁਹਾਨੂੰ ਹਨਾ,
ਹਾਂ,
ਬਚਪਨ ਦਾ
ਬਚਪਨ ਦਾ ਤੁਹਾਡਾ ਸਾਥੀ ਜਿਹੜਾ ਤੁਹਾਡੇ ਨਾਲ ਖੇਡਦਾ ਰਹੇ। ਤੇ ਪਿੰਡ ਦਾ ਨਾਂ ਦੁਬਾਰੇ ਫੇਰ ਦੱਸ ਦਿੱਤਾ ਹੈ।
ਪਿੰਡ ਦੋ ਸੌ ਤੀਹ ਬਾਰੇ ਵਾਲਾ ਸੀ ਸਾਰੇ ਬਾਹਰ ਦੇ, ਜ਼ਿਲ੍ਹਾ ਲਾਇਲਪੁਰ, ਤਹਿਸੀਲ ਸਮੁੰਦਰੀ, ਥਾਣਾ ਸਤਿਆਣਾ ਸੀਗਾ।
ਦੋ ਸੌ ਤੀਹ ਬਾਦਰੇ ਵਾਲਾ ਤੇ ਜ਼ਿਲ੍ਹਾ ਲਾਇਲਪੁਰ, ਤਹਿਸੀਲ ਸਮੁੰਦਰੀ ਤੇ ਥਾਣਾ
ਸਤਿਆਣਾ।
ਧਿਆਨ।
ਠੀਕ ਹੈ ਸਸਿਆਣਾ। ਤੇ ਚਲੋ ਵੀਡੀਓ ਜੇ ਚੰਗੀ ਲੱਗੀ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।